ਸਾਹਿਬ ਵਿਖੇ ਕਣਕ ਦੀ ਸਰਕਾਰੀ ਖਰੀਦ ਅੱਜ ਸ਼ੁਰੂ ਕਰ ਦਿੱਤੀ ਗਈ। ਇਸ ਬਾਰੇ ਮੌਜੂਦਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਅਤੇ ਸਾਬਕਾ ਪ੍ਰਧਾਨ ਹਰਜਿੰਦਰ ਸਿੰਘ ਖੇੜਾ ਨੇ ਕੀ ਕਿਹਾ, ਆਓ ਸੁਣਦੇ ਹਾਂ। ਮਾਛੀਵਾੜਾ ਸਾਹਿਬ ਤੋਂ ਮਾਸਟਰ ਸਤੀਸ਼ ਕੁਮਾਰ ਦੀ ਰਿਪੋਰਟ।
ਪ੍ਰਧਾਨ ਜੀ, ਅੱਜ ਮੰਡੀ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਮਾਛੀਵਾੜਾ ਸਾਹਿਬ ਵਿਖੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜੀ ਕਣਕ ਦੀ ਸਰਕਾਰੀ ਖਰੀਦ ਹੈ ਸ਼ੁਰੂ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੈਂ ਪੰ- ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਫਸਲ ਆ ਬਿਲਕੁਲ ਸੁੱਕੀ ਲੈ ਕੇ ਆਉਣ ਮੰਡੀ ਦੇ ਵਿੱਚ, ਕਾਹਲੀ ਨਾ ਕਰਨ। ਤੇ ਇਸ ਵਾਰ ਜਿਹੜੀ ਫਸਲ ਹੈ ਖੇਤਾਂ ਦੇ ਵਿੱਚ ਬਹੁਤ ਵਧੀਆ ਖੜੀ ਹੈ, ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਕਿਸਾਨਾਂ ਦਾ, ਔਰ ਇਸ ਕਰਕੇ ਜਿਹੜੀ ਫਸਲ ਇਸ ਵਾਰ ਬੰਪਰ ਹੋਣ ਦੀ ਸੰਭਾਵਨਾ ਹੈ।
ਪ੍ਰਬੰਧ ਕਿਸ ਤਰ੍ਹਾਂ ਹੈ?
ਪ੍ਰਬੰਧ ਬਿਲਕੁਲ ਠੀਕ ਨੇ ਜੀ। ਜੋ ਆੜ੍ਹਤੀਆਂ ਵੱਲੋਂ ਆਪਣੇ ਲੈਵਲ ਤੇ ਪ੍ਰਬੰਧ ਕਰਨੇ ਹੁੰਦੇ ਨੇ ਤਰਪਾਲਾਂ ਦਾ, ਲੇਬਰ ਦਾ, ਉਹ ਸਾਰੇ ਪ੍ਰਬੰਧ ਆੜ੍ਹਤੀਆਂ ਵੱਲੋਂ ਕੀਤੇ ਗਏ ਨੇ। ਔਰ ਜੋ ਪ੍ਰਬੰਧ ਸਰਕਾਰ ਵੱਲੋਂ ਕਰਨੇ ਹੁੰਦੇ ਨੇ, ਏਜੰਸੀਆਂ ਵੱਲੋਂ ਜਾਂ ਮੰਡੀ ਬੋਰਡ ਵੱਲੋਂ ਕਰਨੇ, ਉਹਨਾਂ ਦੇ ਵੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ।
ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀਗਾ ਜੀ, ਜਿਵੇਂ ਬਾਰਿਸ਼ ਦੇ ਟਾਈਮ ਦੇ ਵਿੱਚ ਵੀ ਬੋਰੀਆਂ ਜਿਹੜੀਆਂ ਕਣਕ ਦੀਆਂ ਜਾਂ ਝੋਨੇ ਦੀਆਂ ਬਾਰਿਸ਼ ਦੇ ਟਾਈਮ ਬਾਰਿਸ਼ ਦੇ ਵਿੱਚ ਹੀ ਪਈਆਂ ਰਹੀਆਂ ਜੀ, ਉਹਨਾਂ ਦਾ ਤਰਪਾਲਾਂ ਨਹੀਂ ਦਿੱਤੀਆਂ ਗਈਆਂ। ਇਸ ਵਾਰ ਤਾਂ ਨਹੀਂ ਇਹ system ਹੋਊਗਾ?
ਨਹੀਂ, ਬਿਲਕੁਲ ਨਹੀਂ। ਦੇਖੋ, ਕਈ ਵਾਰ ਹੁੰਦਾ ਅਚਾਨਕ ਜਦੋਂ ਬਾਰਿਸ਼ ਆ ਜਾਂਦੀ ਹੈ ਤਾਂ ਉਹ ਤਾਂ ਇੱਕ ਅੱਧਾ ਘੰਟਾ ਕੋਈ ਪ੍ਰੋਬਲਮ ਆ ਸਕਦੀ ਹੈ। ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਜਿਹੜੀ ਹੈਗਾ ਤਰਪਾਲਾਂ ਸਾਰੀਆਂ ਨੇ ਔਰ ਨਾਲ ਦੀ ਨਾਲ ਜਿਹੜੀਆਂ ਉਹ ਢੱਕੀਆਂ ਜਾਂਦੀਆਂ ਨੇ।
ਆੜ੍ਹਤੀਆਂ ਦੀਆਂ ਵੀ ਕੋਈ ਮੰਗਾਂ ਨੇ ਜੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਨਾਲ ਜਿਹੜੀਆਂ ਅਧੂਰੀਆਂ ਪਈਆਂ ਹਲੇ?
ਫਿਰ ਬਿਲਕੁਲ, ਕੇਂਦਰ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਹੈ ਜਿਹੜਾ ਹੈਗਾ ਉਹ ਪੰਜਾ ਬਵੰਜਾ ਤਰਵੰਜਾ ਰੁਪਏ ਬਣਦਾ ਹੈਗਾ, ਤੇ ਉਹ ਉਹਨਾਂ ਨੇ ਘਟਾ ਕੇ ਫਿਕਸ ਕਰਤਾ ਛਿਆਲੀ ਰੁਪਈਏ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿਹੜਾ ਸਾਡਾ ਕਮਿਸ਼ਨ ਆ ਸਾਨੂੰ ਪੂਰਾ ਦਿੱਤਾ ਜਾਵੇ, ਔਰ ਜਿਹੜੀ ਕਿ ਕਈ ਏਜੰਸੀਆਂ ਵੱਲੋਂ ਕਈ ਤੇ ਲੇਬਰ ਵੀ ਸਾਨੂੰ ਘੱਟ ਦਿੱਤੇ ਜਾਂਦੇ ਨੇ, ਐਫ ਸੀ ਆਈ ਵੱਲੋਂ ਲੇਬਰ ਵੀ ਆੜ੍ਹਤੀਆਂ ਨੂੰ ਘੱਟ ਦਿੱਤੀ ਜਾਂਦੀ ਹੈ, ਉਹ ਵੀ ਸਾਡੀ ਪੂਰੀ ਕੀਤੀ ਜਾਵੇ।
ਟਰਾਂਸਪੋਰਟ ਦਾ ਕੀ ਪ੍ਰਬ- ਪ੍ਰਬੰਧ ਹੈ ਜੀ?
ਜੋ ਠੇਕੇਦਾਰ ਨਾਲ ਪਰਸੋਂ ਮੀਟਿੰਗ ਹੋਈ ਸੀ, ਉਹਨੇ ਤਾਂ ਇਹ ਗੱਲ ਕਿਹਾ ਵੀ ਮੇਰੇ ਕੋਲ ਗੱਡੀਆਂ ਦੇ ਸਾਰੇ ਪ੍ਰਬੰਧ ਨੇ, ਕਿਸੇ ਵੀ ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਊ।
ਕੀ ਅਪੀਲ ਕਰਨੀ ਚਾਹੁੰਦੇ ਹੋ ਜ਼ਿਮੀਂਦਾਰਾਂ ਨੂੰ ਜਿਹੜੇ ਫਸਲ ਲੈ ਕੇ ਆਉਣਗੇ ਮੰਡੀ ਦੇ ਵਿੱਚ?
ਅਪੀਲ ਇਹੀ ਹੈ ਜੀ ਵੀ ਜਿਹੜੀ ਫਸਲ ਆ ਉਹ ਸੁੱਕੀ ਲੈ ਕੇ ਆਉਣ, ਜਿਹੜੀ ਫਸਲ ਸੁੱਕੀ ਲੈ ਕੇ ਆਉਣਗੇ, ਸਵੇਰੇ ਸੁੱਕੀ ਲੈ ਕੇ ਆਉਣ ਤੇ ਸ਼ਾਮ ਨੂੰ ਜਿਹੜੀ ਉਹਨਾਂ ਦੀ ਫਸਲ ਵਿਕ ਜਾਏਗੀ ਔਰ ਘਰ ਜਾਣਗੇ।
ਧੰਨਵਾਦ।
ਓਕੇ।
ਅੱਜ ਮੰਡੀ ਮਾਛੀਵਾੜਾ ਮੰਡੀ ਖਰੀਦ ਸ਼ੁਰੂ ਹੋਈ ਹੈ ਜੀ, ਕਿਹਦੇ ਖਰੀਦ ਸ਼ੁਰੂ ਕੀਤੀ ਜੀ, ਕਿਹੜੇ ਕਿਸਾਨ ਨੇ?
ਜੀ। ਇਹ ਜੀ ਆਪਣਾ ਜਗਮੋਹਨ ਸਿੰਘ ਦੀ ਢੇਰੀ ਰਾਮ ਜੀ ਦਾ ਸਤਪਾਲ ਬਾਂਸਲ ਦੀ ਦੁਕਾਨ ਤੋਂ ਸ਼ੁਰੂਆਤ ਹੋਈ ਹੈ ਜੀ, ਤੇ ਪਨ ਗ੍ਰੇਨ ਨੇ ਇਹਦੀ ਸ਼ੁਰੂਆਤ ਕੀਤੀ।
ਮੰਡੀ ਵਿੱਚ ਕੀ ਪ੍ਰਬੰਧ ਕੀਤੇ ਗਏ ਨੇ?
ਮੰਡੀ ਵਿੱਚ ਖਰੀਦ ਦੇ ਸਭ ਤੋਂ ਵੱਡਾ ਪ੍ਰਬੰਧ ਇਹ ਹੈ ਜੀ, ਬਾਰਦਾਨੇ ਦੀ ਕੋਈ ਸ਼ਾਰਟੇਜ ਨਹੀਂ ਹੈ। ਜਿਵੇਂ ਸਾਡੇ ਮਾਨਯੋਗ ਸੈਕਟਰੀ ਸਾਹਿਬ, ਸਾਰੇ ਮਹਿਕਮਿਆਂ ਦੇ ਇੰਸਪੈਕਟਰ ਸਾਹਿਬਾਨ ਉਰੇ ਮੌਜੂਦ ਨੇ, ਬਾਰਦਾਨੇ ਦੀ ਕੋਈ ਦਿੱਕਤ ਨਹੀਂ ਜੀ। ਲਿਫਟਿੰਗ ਦਾ ਪ੍ਰਬੰਧ ਵੀ ਪੂਰਾ ਕੀਤਾ ਗਿਆ। ਬਾਕੀ ਸਫਾਈ ਤੇ ਪਾਣੀ ਵਾਲੀਆਂ ਵੀ ਜੋ ਕੋ ਮਾੜੀਆਂ ਮੋਟੀਆਂ ਦਿੱਕਤਾਂ ਸੀ ਉਹ ਵੀ ਪੂਰੀਆਂ ਕਰ
ਰੇਟ ਵੀ ਦਾ ਰੇਟ ਕੀ ਲੱਗੇ?
ਤੇ ਤੇਈ ਸੌ ਪਝੱਤਰ ਵੀ, ਬਾਈ ਸੌ ਪਝੱਤਰ ਜੀ।
ਬਾਈ ਬਾਈ ਸੌ ਪੰਜਾਹ। ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਕਿਸਾਨਾਂ ਨੂੰ ਇਹ ਅਪੀਲ ਆ ਜੀ ਵੀ ਦੇਖੋ, ਮੌਸਮ ਬਹੁਤ ਖੁਸ਼ਹਾਲ ਆ, ਪਰਮਾਤਮਾ ਨੇ ਫਸਲ ਦਾ ਰੰਗ ਰੂਪ ਔਰ ਝਾੜ ਜਿੰਨੀ ਸਾਡੀ ਸੋਚ ਸੀ ਉਸ ਤੋਂ ਵੱਧ ਦਿੱਤਾ। ਸੋ ਆਪਾਂ ਕਾਹਲੀ ਨਾ ਕਰੀਏ। ਪੰਜਾਬ ਸਰਕਾਰ ਨੇ ਸਾਰੇ ਉਪਰਾਲੇ ਕੀਤੇ ਹੋਏ ਨੇ, ਮੰਡੀ ਵਿੱਚ ਸਾਰੇ ਪ੍ਰਬੰਧ ਨੇ। ਆਪਾਂ ਸੁੱਕੀ ਫਸਲ ਲਿਆਈਏ ਤਾਂ ਕਿ ਅਸੀਂ ਤੁਹਾਡੀ ਫਸਲ ਭਰ ਕੇ ਤੁਹਾਨੂੰ ਸਮੇਂ ਸਿਰ ਘਰ ਭੇਜ ਦਈਏ।
ਮੰਡੀ ਦਾ ਜਿਹੜਾ ਕੰਮ ਅਧੂਰਾ ਸੀਗਾ, ਹੋ ਗਿਆ ਜੀ ਪੂਰਾ?
ਮੰਡੀ ਦਾ ਤੁਸੀਂ ਇੱਕ ਵਾਰ ਆਪ ਨਿਗਾਹ ਮਾਰ ਲਓ ਜੀ, ਸਾਡੇ ਨਾਲੋਂ ਵੱਧ ਪੱਤਰਕਾਰ ਭਾਈਚਾਰੇ ਨੂੰ ਪਤਾ ਹੁੰਦਾ। ਮੰਡੀ ਦੇ ਵਿੱਚ ਜਿੰਨੇ ਵੀ ਕੰਮ ਸੀ, ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਰੇ ਕੰਮ ਨਿਪੇਰੇ ਚਾੜ੍ਹਤੇ। ਜੇ ਕੋਈ ਮਾੜਾ ਮੋਟਾ ਕਮੀ ਰਹਿ ਗਈ ਤਾਂ ਉਹ ਚੱਲ ਰਿਹਾ ਜੀ, ਕੋਈ ਦਿੱਕਤ ਵਾਲੀ ਕੋਈ ਕੰਮ ਨਹੀਂ।
ਜਿਹੜੀਆਂ ਸਬ ਮੰਡੀਆਂ ਨੇ ਜੀ, ਉਹਨਾਂ ਦੇ ਪ੍ਰਬੰਧ ਪੂਰੇ ਕੀਤੇ ਹੋਏ ਨੇ ਜੀ?
ਸਾਰੀਆਂ ਮੰਡੀਆਂ ਦੇ ਪ੍ਰਬੰਧ ਪੂਰੇ ਨੇ ਜੀ। ਸਬ ਮੰਡੀਆਂ 'ਚ ਲੱਖੋਵਾਲ ਮੰਡੀ ਸਾਡੀ ਵੱਡੀ ਹੈ ਅਤੇ ਬੁਰਜ, ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ, ਹਰ ਜਗ੍ਹਾ ਪ੍ਰਬੰਧ ਪੂਰੇ ਨੇ।
ਪਹਿਲਾਂ ਤੁਹਾਡਾ ਨਾਮ ਦੱਸ ਦਿਓ।
ਮਨਜਿੰਦਰ ਸਿੰਘ, ਸਕੱਤਰ ਮਾਰਕੀਟ ਕਮੇਟੀ ਮਾਛੀਵਾੜਾ ਜੀ।
ਹਾਂਜੀ, ਦੱਸ ਦਿਓ ਜੀ।
ਕੀ ਪ੍ਰਬੰਧ ਹੈ ਜੀ ਮੰਡੀ ਦੇ?
ਮੰਡੀ ਜਿੰਨੇ ਸਾਡੇ ਬਿਜਲੀ, ਛਾਂ, ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਜੀ। ਇਹ ਮੰਡੀ ਸੀਵਰੇਜ ਪਿਆ ਸੀਗਾ, ਸੜਕਾਂ ਦਾ ਕੰਮ ਅਧੂਰਾ ਪਿਆ ਸੀਗਾ, ਉਹ ਵੀ ਅਸੀਂ ਤਕਰੀਬਨ ਮੁਕੰਮਲ ਕਰਾਤਾ। ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਹੋਰ ਪੇਂਡੂ ਚਾਰ ਮੰਡੀਆਂ ਨੇ, ਉਹਨਾਂ ਵਿੱਚ ਵੀ ਸਾਡੇ ਵੱਲੋਂ ਬਿਜਲੀ, ਛਾਂ, ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ।
ਸਾਨੂੰ ਕੀ ਅਪੀਲ ਕਰਦੇ ਹੋ ਜੀ?
ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਕਣਕ ਥੋੜ੍ਹੀ ਜਿਹੀ ਸੁਕਾ ਕੇ ਲਿਆਓ, ਕਿਉਂਕਿ ਜਦ ਤੁਸੀਂ ਇੱਥੇ ਲੈ ਕੇ ਆਉਂਦੇ ਹੋ, ਤੁਹਾਨੂੰ ਵੀ ਇੱਕ ਦੋ ਦਿਨ ਰੁਕਣਾ ਪੈਂਦਾ ਹੈ ਤੇ ਆੜ੍ਹਤੀ ਭਰਾਵਾਂ ਨੂੰ ਵੀ ਮੁਸ਼ਕਲ ਪੇਸ਼ ਆਉਂਦੀ ਹੈ।
ਫੜਾਂ ਦੇ ਵਿੱਚ ਪ੍ਰਬੰਧ ਪੂਰੇ ਨਹੀਂ, ਕੋਈ ਦਿੱਕਤ ਨਹੀਂ ਕਿਸਾਨਾਂ ਨੂੰ ਫੜਾਂ ਦੇ ਵਿੱਚ?
ਸਾਰੇ ਪ੍ਰਬੰਧ ਮੁਕੰਮਲ ਨੇ ਜੀ, ਕੋਈ ਕਮੀ ਨਹੀਂ ਹੈ ਜੀ ਇਸ ਵਾਰ।
ਜਿਹੜੇ ਬਾਹਰਲੇ ਫੜਾਂ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ, ਜਿਹੜੇ ਬਾਹਰਲੇ
ਹਾਂ, ਬਾਹਰਲੇ ਪ੍ਰਬੰਧ ਜਿਹੜੇ ਫੜ ਸੀਗੇ ਯਾਰ ਜੀ, ਉਹਨਾਂ ਨੂੰ ਸਰਕਾਰ ਵੱਲੋਂ ਪ੍ਰਵਾਨਗੀ ਮਿਲ ਚੁੱਕੀ ਹੈ ਜੀ।